ਕੋਈ ਲਾਭਪਾਤਰੀ ਲਾਉਂਦਾ ਹੈ, ਕੋਈ ਜੀਫੇ ਲਾਉਂਦਾ ਹੈ, ਉਹ ਕੰਮ ਕਾਰ ਛੱਡ ਕੇ ਆਉਂਦੇ ਨੇ। 5-5, 10-10 ਦਿਨ ਹੋ ਗਏ, ਉਹਨਾਂ ਦਾ ਕੰਮ ਨਹੀਂ ਹੱਲ ਹੋਇਆ।
12 ਵਜੇ ਤੇ ਸਾਈਡ ਬੰਦ ਕਰ ਦਿੰਦੇ ਆ, ਕਹਿ ਦਿੰਦੇ ਆ ਕਿ ਅਸੀਂ ਹੁਣ ਆਂਦੇ ਆ। ਇਹ ਆਪਣੇ 12, 12:30 ਵਜੇ ਸਾਈਡ ਬੰਦ ਕੀਤੀ ਆ, ਪਹਿਲਾਂ ਚੰਗੀ ਭਲੀ ਚੱਲਦੀ ਸੀ।
ਇਹਨਾਂ ਵੱਲੋਂ ਸਾਡੇ ਕੰਮ ਵਾਲੀ ਥਾਂ ਦੇ ਵਿੱਚ ਆ ਕੇ ਅੜਚਨ ਪਾਈ ਜਾਂਦੀ ਹੈ। ਵੱਖ-ਵੱਖ ਤਰ੍ਹਾਂ ਦੇ ਲੋਕ ਅੰਦਰ ਆ ਕੇ ਤੇ ਸਾਡੇ ਵੀਡੀਓ ਬਣਾਉਣ ਲੱਗ ਪੈਂਦੇ ਹੈ।
ਮੈਨੂੰ ਤਾਂ 15 ਦਿਨ ਹੋ ਗਏ ਧੱਕੇ ਖਾਂਦੇ ਨੂੰ ਜੀ। ਕਦੇ ਪਹਿਲਾਂ ਉਹ ਲਾਭਪਾਤਰੀ ਦੇ ਪਹਿਲਾਂ 5 ਦਿਨ ਲੱਗ ਗਏ, 6 ਦਿਨ ਹੈ।
ਤੇ ਸਰ, ਇੱਥੇ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਜਿਹੜਾ ਵੀ ਆਉਂਦਾ ਵੀਡੀਓ ਬਣਾਉਣ ਲੱਗ ਜਾਂਦਾ ਹੈ, ਧੱਕੇ ਮੁੱਕੀ ਕਰਦਾ ਹੈ, ਉੱਪਰ ਸਿਰ ਤੇ ਚੜ੍ਹ ਜਾਂਦਾ ਹੈ, ਭੱਦੇ ਸ਼ਬਦ ਵੀ ਬੋਲਦੇ ਨੇ, ਬਹੁਤ ਗੰਦੀ ਲੈਂਗੁਏਜ ਯੂਜ਼ ਕਰਦੇ ਨੇ ਸਰ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਫਾਜ਼ਿਲਕਾ ਸ਼ਹਿਰ ਦੇ ਜਲਾਲਾਬਾਦ 'ਚ, ਜਿੱਥੇ ਕਿ ਇੱਕ ਬਹੁਤ ਭਾਰੀ ਇਕੱਠ ਵੇਖਣ ਨੂੰ ਮਿਲ ਰਿਹਾ ਗਰੀਬ ਪਰਿਵਾਰਾਂ ਦਾ, ਲੇਬਰ ਕਰਾਸ ਵਾਲਿਆਂ ਦਾ, ਜਿਹੜੇ ਲਾਭਪਾਤਰੀ ਕਾਪੀਆਂ ਨੂੰ ਲੈ ਕੇ ਇੱਕ ਬਹੁਤ ਭਖਦਾ ਮਾਮਲਾ ਸਾਹਮਣੇ ਆਇਆ। ਸੋ ਲੋਕ ਸਾਰੇ ਇਕੱਠੇ ਨੇ, ਲਾਭਪਾਤਰੀਆਂ ਕਾਪੀਆਂ ਜਿਹੜੇ ਅਪਡੇਟ ਕਰਾਉਣ ਵਾਸਤੇ ਇੱਥੇ ਪਹੁੰਚੇ ਨੇ। ਤੇ ਸੋ ਕਰਦੇ ਹਾਂ ਗੱਲਬਾਤ ਉਹਨਾਂ ਨਾਲ, ਇੰਨੀ ਮੁਸ਼ਕਲ 'ਚ ਕਿਉਂ ਨੇ ਔਰ ਕਿਵੇਂ ਨਹੀਂ ਹੋ ਰਹੀਆਂ ਇਹਨਾਂ ਦੀਆਂ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਹਲਕਾ ਗੁਰੂ ਸਾਹਿਬ, ਤਹਿਸੀਲ ਹਲਕਾ ਵੀ ਗੁਰੂ ਸਾਹਿਬ, ਤਹਿਸੀਲ ਵੀ ਮੇਰੀ ਗੁਰੂ ਸਾਹਿਬ, ਜ਼ਿਲ੍ਹਾ ਮੇਰਾ ਫਿਰੋਜ਼ਪੁਰ ਹੈ। ਮੈਂ ਤਹਿਸੀਲ ਦੇ ਵਿੱਚ ਕੁਝ ਆਪਦਾ ਕੰਮ ਵਾਸਤੇ ਆਇਆ ਤੇ ਉਦੋਂ ਬਾਅਦ ਚ ਮੈਂ ਵੇਖਿਆ ਮੇਰੀਆਂ ਭੈਣਾਂ, ਮੇਰੇ ਵੀਰ, ਨਵੇਂ ਨੌਜਵਾਨ ਜਿਹੜੇ ਨੇ, ਸਵੇਰ ਤੋਂ ਤੜਕੇ 6 ਵਜੇ ਤੋਂ ਕੋਈ ਉੱਠ ਕੇ ਆਉਂਦਾ ਹੈ, ਕੋਈ 3 ਵਜੇ ਤੋਂ ਰਾਤ ਨੂੰ ਉੱਠ ਕੇ ਆਏ ਵੀ ਲਾਈਨ ਸਿਰ ਲੱਗ ਕੇ ਸਾਡਾ ਕੰਮ ਹੋ ਜਾਵੇ।
ਕੋਈ 3 ਵਜੇ ਆਉਂਦਾ।
ਅਜੀਫੇ ਵਾਲੇ ਜਿਹੜੇ ਬੱਚੇ ਸਾਡੇ ਨੌਜਵਾਨ ਨੇ, ਬੱਚਿਆਂ ਦਾ ਜੀਫਾ ਰੁਕਿਆ ਹੋਇਆ, ਉਹਦੀ ਬੇਸ ਤੇ ਆਉਂਦੇ ਨੇ ਜਾਂ ਲਾਭਪਾਤਰੀ ਕਾਪੀ ਵਾਸਤੇ ਆਉਂਦੇ ਨੇ। ਇਸ ਟਾਈਮ ਮੈਂ ਐਸਡੀਐਮ ਸਾਹਿਬ ਦੇ ਦਫ਼ਤਰ ਤੋਂ ਮੈਂ ਮਨਜ਼ੂਰੀ ਲੈ ਕੇ, ਫੋਨ ਕਰਾ ਕੇ ਮੈਂ ਪਹੁੰਚਿਆ ਇੱਥੇ। ਮੈਨੂੰ ਤੁਰੰਤ ਮੈਡਮ ਨੇ ਅੱਜ ਤੋਂ 5-7 ਦਿਨ ਪਹਿਲਾਂ ਮੈਂ ਵੀ ਫੋਨ ਕਰਾ ਕੇ ਇੱਥੇ ਆਇਆ, ਫਾਈਲ ਦਿੱਤੀ, ਲਿਸਟ ਦਿੱਤੀ, ਉਹਦੇ ਹੱਲ ਨਹੀਂ ਕੀਤਾ ਮੈਡਮ ਸਾਹਿਬ ਨੇ। ਜਦੋਂ ਅੱਜ ਅਸੀਂ ਇਹਨਾਂ ਨੂੰ ਇਹ ਗੱਲ ਕੀ ਇੰਸਪੈਕਟਰ ਨੂੰ ਕਿਹਾ ਵੀ ਇੰਸਪੈਕਟਰ ਸਾਹਿਬ 2 ਵਜੇ, 1, 1:30 ਵਜੇ ਫੋਨ ਕੰਮ ਬੰਦ ਹੀ ਕਰ ਦਿੰਦੇ ਆ। ਵੀ ਸਾਡੇ ਨੌਜਵਾਨ ਜਿਹੜਾ ਕੰਮ ਛੱਡ ਕੇ ਆਉਂਦੇ, 20 ਕਿਲੋਮੀਟਰ ਛੱਡ ਕੇ ਆਉਂਦੇ, ਉਹਦੀ ਜ਼ਿੰਮੇਵਾਰੀ ਕੌਣ ਚੱਕੂਗਾ? ਸਰਕਾਰ ਚੱਕੇਗੀ, ਆਪਣੇ ਇੰਸਪੈਕਟਰ ਚੱਕਣਗੇ ਜਾਂ ਮੈਡਮ ਚੱਕਣਗੇ? ਜਿਹੜੀਆਂ ਮੇਰੀਆਂ ਭੈਣਾਂ, ਵੇਖੋ ਕੈਮਰਾ ਘੁਮਾਓ ਜੀ, ਮੇਰੀਆਂ ਭੈਣਾਂ।
ਮੇਰੇ ਨਾਲ ਗੱਲ ਕਰੋ ਤੁਸੀਂ, ਮੈਂ ਸਭ
ਇਹ ਜਿਹੜੀਆਂ ਮੇਰੀਆਂ ਭੈਣਾਂ ਨੇ, ਰੋਟੀ ਬੱਚੇ ਸਕੂਲੋਂ ਆਏ ਨੇ, ਰੋਟੀ ਪਾਣੀ ਬੱਚਿਆਂ ਨੇ ਖਾਣਾ ਹੁੰਦਾ ਹੈ। ਇਸ ਟਾਈਮ ਮੇਰੀਆਂ ਭੈਣਾਂ ਤਹਿਸੀਲ ਦੇ ਵਿੱਚ ਨੇ। ਇਹ ਸਰਕਾਰ ਦਾ ਹੀ ਦਾਅਵਾ ਹੈ ਕਿ ਸਾਡੇ ਘਰੇ ਬੈਠਿਆਂ ਕੰਮ ਹੁੰਦੇ ਨੇ, ਆਨਲਾਈਨ ਹੁੰਦੇ ਨੇ, ਜਾਂ ਕੋਈ ਸਾਡੀ ਮੁਲਾਜ਼ਮ ਸਹੀ ਨੇ, ਰਿਸ਼ਵਤ ਲੈ ਕੇ ਕੰਮ ਵੀ ਕਰਦੇ ਨੇ। ਮੇਰੇ ਕੋਲ ਵੀਡੀਓ ਵੀ ਨੇ ਜਿਹੜੀਆਂ ਮੈਂ ਵਿਖਾ ਵੀ ਦੇਣਾ ਹੁਣੇ ਠਹਿਰ ਕੇ। ਜਦੋਂ ਅਸੀਂ ਕਿਹਾ ਵੀ ਥੈਲਾ ਚੱਕੋ, ਥੈਲੇ 'ਚ ਦੇਖੋ ਇੰਸਪੈਕਟਰ ਨੇ ਕੀ ਕੀਤਾ, ਕਹਿੰਦਾ ਵੀ ਇਹ ਇੱਕ ਨੌਜਵਾਨ ਆ ਪਿੱਛੇ ਕੁਰਸੀ ਤੇ ਬੈਠਾ, ਉਹਦੇ ਕਿੱਟ ਦੇ ਵਿੱਚ ਸਮਾਨ ਹੈ ਸਭ। ਜਦੋਂ ਸਾਡੇ ਨੌਜਵਾਨ ਕਹਿੰਦੇ ਵੀ ਥੈਲਾ ਚੈੱਕ ਕਰੋ, ਜਦੋਂ ਸਿਸਟਮ ਬੰਦ ਹੀ ਹੋ ਗਿਆ, ਤੁਸੀਂ ਵੀ ਘਰਾਂ ਨੂੰ ਜਾਓ, ਅਸੀਂ ਵੀ ਘਰਾਂ ਨੂੰ ਜਾਂਦੇ ਹਾਂ।
ਉਹ ਕਹਿੰਦੇ ਵੀ ਤੁਸੀਂ ਜਾਓ, ਅਸੀਂ ਬੈਠ ਕੇ ਕੰਮ ਕਰਨਾ ਹੈ। ਜਦੋਂ ਕੋਈ ਚਾਰ ਪੈਸਿਆਂ ਦਾ ਕੰਮ ਜਾਂਦਾ ਹੈ, ਉਹ ਤਾਂ ਹੀ ਆਪਾਂ ਕਰਨੇ ਆ। ਜੇ ਹੁਣ ਮੈਨੂੰ ਕੋਈ ਲਾਲਚ ਹੋਵੇਗਾ, ਮੈਂ ਬਵਾਂਗਾ ਤਹਿਸੀਲ ਦੇ ਵਿੱਚ। ਜੇ ਮੇਰਾ ਸਿਸਟਮ ਹੀ ਬੰਦ ਹੋ ਗਿਆ, ਮੈਂ ਸਰਕਾਰ ਤੋਂ ਤਨਖਾਹ ਲੈਣੀ, ਮੈਨੂੰ ਬਹਿਣ ਦਾ ਕੋਈ ਫਾਇਦਾ ਇੱਥੇ? ਕੋਈ ਫਾਇਦਾ ਨਹੀਂ ਉਹਦੇ 'ਚ। ਸਰਕਾਰ ਦੀ ਸਾਡੀ ਇਹ ਮੰਗ ਹੈ, ਜਿੰਨੇ ਵੀ ਇੰਸਪੈਕਟਰ ਨੇ ਆ ਲਾਭਪਾਤਰੀ ਕਾਪੀ ਨੇ, ਇੱਕ ਤਾਂ ਲਾਭਪਾਤਰੀ ਕਹਿ ਦਿੰਦੇ ਨੇ ਵੀ ਅਸੀਂ ਲਗਭਗ 12 1 ਵਜੇ ਤੱਕ ਬੰਦ ਕਰ ਦਿੱਤਾ ਕੰਮ, ਉਦੋਂ ਬਾਅਦ ਚ ਅਜੀਫੇ ਦਾ ਕੰਮ ਚਾਲੂ ਕਰਤਾ। ਇਹ ਸਰਕਾਰ ਦਾ ਕੀ ਆਪਸ਼ਨ ਹੈ ਵੀ ਜਿਹੜੇ ਲਗਭਗ ਜਿਵੇਂ ਦੁਨੀਆ ਆਪਣੇ ਮੇਰੇ ਨੌਜਵਾਨ ਨੇ ਆ ਪਿੱਛੇ ਖੜੇ ਨੇ, ਲਗਭਗ ਸਵੇਰ ਤੋਂ ਆਉਂਦੇ ਨੇ, ਕੋਈ ਲਾਭਪਾਤਰੀ ਲਾਉਂਦਾ ਹੈ, ਕੋਈ ਜੀਫੇ ਲਾਉਂਦਾ ਹੈ, ਉਹ ਕੰਮ ਕਾਰ ਛੱਡ ਕੇ ਆਉਂਦੇ ਨੇ, 5-5, 10 ਦਿਨ ਹੋ ਗਏ ਉਹਨਾਂ ਦਾ ਕੰਮ ਨਹੀਂ ਹੱਲ ਹੋਇਆ।
ਵੀਰ, ਰਾਤ ਹੀ ਇੱਥੇ ਰਹਿੰਦੇ ਨੇ।
ਆ ਪਿੱਛੇ ਬਿਆਨ ਤੁਹਾਨੂੰ ਦੇ ਦੇਣਗੇ ਵੀਰ ਹਰੀ।
ਸੋ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ। ਵੀਰ ਗੁਰੂ ਸਾਹਿਬ ਤੋਂ ਆਏ ਨੇ, ਇਹਨਾਂ ਦੀਆਂ ਤੁਸੀਂ ਗੱਲਾਂ ਸੁਣੀਆਂ, ਜਿਹੜੇ ਕਿ ਜਲਾਲਾਬਾਦ ਦੇ ਲੋਕਾਂ ਦੇ ਮੁਸ਼ਕਲ ਆਉਣ ਚ ਉਹਨਾਂ ਦੇ ਹੱਕ 'ਚ ਖੜੇ ਨੇ ਆ ਕੇ। ਤੇ ਸੋ ਇੱਥੋਂ ਦੇ ਜਿਹੜੇ ਲੋਕਲ ਸ਼ਹਿਰ ਦੇ ਨਾਲ ਅਲੱਗ-ਅਲੱਗ ਪਿੰਡਾਂ ਚੋਂ ਲੋਕ ਆਏ ਆ, ਉਹਨਾਂ ਨਾਲ ਕਰਦੇ ਆ ਗੱਲਬਾਤ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ।
ਬਿੰਦਰ ਸਿੰਘ ਜੀ, ਕੀ ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਵੀਰੇ, 1 ਵਜੇ ਇੱਥੇ ਆਏ ਪਹੁੰਚੇ ਅਸੀਂ ਤੇ ਆਪਣਾ ਕੰਮ ਨਹੀਂ ਹੋਇਆ ਵੀਰ।
ਤੇ ਕਿਉਂ ਨਹੀਂ ਕਰਦੇ ਇੰਸਪੈਕਟਰ ਸਾਹਿਬ ਕੰਮ ਤੁਹਾਡਾ?
ਪਾਸ ਕਾਪੀ ਹੋਈ ਨਹੀਂ ਵੀਰ ਆਪਣੀ।
ਕਿਹੜੀ ਗੱਲੋਂ ਨਹੀਂ ਹੋਈ? ਕੁਛ ਤਾਂ ਦੱਸਿਆ ਹੋਣਾ ਉਹਨਾਂ ਨੇ।
ਕਹਿੰਦੇ ਦਾਦੀ ਵਾਰੀ ਨਹੀਂ ਆਈ।
ਨਹੀਂ, ਵਾਰੀ ਆਈ ਨਹੀਂ, ਉਹਨਾਂ ਨੇ ਕਿਹਾ ਕੀ ਹੈ ਵੀ ਕਾਪੀ ਕਿਉਂ ਨਹੀਂ ਪਾਸ ਹੋ ਰਹੀ? ਕੀ ਐਲੀਗੇਸ਼ਨ ਲਾਇਆ ਤੇ ਕੀ ਘਾਟ ਆ ਫਾਰਮਾਂ 'ਚ?
ਪਤਾ ਨਹੀਂ ਵੀਰ, ਇਹਨਾਂ ਨਹੀਂ ਕਿਹਾ ਨੇ ਤੇ ਕਹਿੰਦੇ ਜਾਓ ਤੁਹਾਡੇ ਹੋ ਜਾਵੇਗੀ ਪਾਸ, ਵਾਰੀ ਨਹੀਂ ਆਉਂਦੀ।
ਨਹੀਂ, ਇਹ ਤਾਂ ਕੋਈ ਗੱਲ ਨਹੀਂ। ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਭੈਣਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਕੀ ਤੁਸੀਂ ਕਾਪੀਆਂ ਅਪਡੇਟ ਕਰਵਾਉਣ ਆਏ ਹੋ ਤੇ ਕੀ ਲੱਗਿਆ ਤੁਹਾਨੂੰ, ਕੀ ਜਵਾਬ ਦਿੱਤਾ ਮੈਡਮ ਨੇ ਜਾਂ ਇੰਸਪੈਕਟਰ ਸਾਹਿਬ?
ਤੁਸੀਂ ਘਰੇ ਚਲੇ ਜਾਓ, ਭਲਕੇ ਆ ਜਾ ਜੀ। ਅਸੀਂ ਕਿੱਥੇ ਸੇ ਤੜਕੇ ਦੇ ਆਏ ਬੈਠੇ ਸੀ 1 ਵਜੇ ਦੇ।
ਅੱਛਾ।
ਤੇ ਉਹਨਾਂ ਦੀ ਤੁਸੀਂ ਘਰੇ ਜਾਓ, ਡੇਢ ਸਵੇਰੇ ਆ ਜੇ, ਹੁਣ ਤਾਂ ਕੰਮ ਹੀ ਥੋੜਾ ਹੋਣਾ।
ਤੜਕੇ 1 ਵਜੇ ਦੇ?
ਹਾਂਜੀ।
ਤੜਕੇ ਕਿਹੜਾ 1 ਵਜੇ ਦਾ ਭੈਣੇ?
ਰਾਤ ਦੇ 1 ਵਜੇ।
ਰਾਤ ਦੇ 1 ਵਜੇ?
ਹਾਂਜੀ।
ਨਹੀਂ, ਤੜਕੇ ਦਾ ਇੱਕ ਨਹੀਂ, ਰਾਤ ਦਾ ਇੱਕ ਹੁੰਦਾ।
ਹਾਂਜੀ।
ਰਾਤ ਦੇ 1 ਵਜੇ ਦੇ ਆਏ ਹੋ।
ਹਾਂਜੀ।
ਤੇ ਕੀ ਕਿਹਾ ਹੁਣ ਤੁਹਾਨੂੰ ਮੈਡਮ ਜੀ ਨੇ?
ਮੈਡਮ ਅੱਜ ਸਵੇਰੇ ਆਏ ਸੀ, ਨਿਕਲ ਕੇ ਬੱਚੇ ਛੱਡ ਤੇ ਆਏ ਸੀ ਹੁਣ।
ਉਹਨੇ ਕੋਈ ਕਾਗਜ਼ ਪੱਤਰ ਵੇਖਿਆ ਕਿ ਉਹੀ ਕਹਿਤਾ ਵੀ ਸਵੇਰੇ ਆ ਜਾਓ ਜੀ?
ਵੇਖਿਆ ਨਹੀਂ, ਅਸੀਂ ਵਿੱਚੇ ਪਾਈ ਫਿਰ ਲਿਫਾਫਿਆਂ ਦੇ ਵਿਖਾ ਦੇ ਵਿੱਚ। ਮੈਂ ਤੇ ਭਤੀਜੇ ਦੀ ਵੀ ਗੱਲ ਕਰਾਈ ਤਾਂ।
ਨਹੀਂ ਤੇ ਉਹਨਾਂ ਨੂੰ ਤੁਸੀਂ ਟਾਈਮ ਨਹੀਂ ਪੁੱਛਿਆ ਵੀ ਅਸੀਂ ਕਿਹੜੇ ਟਾਈਮ ਆਈਏ ਤੁਹਾਡੇ ਕੋਲੇ?
ਉਹ ਆਂਦੀ 9:30 ਤੋਂ ਤੇ 1 ਵਜੇ ਤੱਕ ਆਇਆ ਜੀ।
ਕੱਲ ਨੂੰ?
ਹਾਂਜੀ।
ਤੇ 12 ਵਜੇ ਤੇ ਸਾਈਡ ਬੰਦ ਕਰ ਦਿੰਦੇ ਆ।
12 ਸਾਈਡ ਬੰਦ ਕਰ।
12 ਵਜੇ ਤੇ ਸਾਈਡ ਬੰਦ ਕਰ ਦਿੰਦੇ ਆ, ਕਹਿ ਦਿੰਦੇ ਆ ਕਿ ਅਸੀਂ ਹੁਣ ਆਂਦੇ ਆ। ਇਹ ਆਪਣੇ 12, 12:30 ਵਜੇ ਸਾਈਡ ਬੰਦ ਕੀਤੀ ਆ, ਪਹਿਲਾਂ ਚੰਗੀ ਭਲੀ ਚੱਲਦੀ ਸੀ ਇਹ।
ਸਾਈਡ ਤਾਂ ਪਿੱਛੋਂ ਹੀ ਬੰਦ ਹੁੰਦੀ ਹੈ ਨਾ, ਸਾਈਡ ਤਾਂ ਆਪਦੀ ਆਪ ਤਾਂ ਕੋਈ ਵੀ ਜਿਹੜਾ ਆਨਲਾਈਨ ਵਾਲਾ ਸਾਈਡ ਬੰਦ ਕਰ ਹੀ ਨਹੀਂ ਸਕਦਾ।
ਨਹੀਂ ਨਹੀਂ, ਚੱਲਦੀ ਪਈ ਸਰ ਨੈਟ, ਆਪਣੇ ਆਪ ਦੇਖਿਆ ਸੀ, ਅੰਦਰ ਹੀ ਖੜੇ ਸੀ ਸਾਹਮਣੇ, ਵੇਖੇ ਹਾਂ ਮੈਡਮ, ਮਿੰਟ ਮਿੰਟ ਸਾਰਾ ਕੁਝ ਬੰਦ ਹੋ ਗਿਆ ਉੱਥੇ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰ ਸਾਡਾ ਕੰਮ ਹੋਵੇ।
ਚੰਨ ਸਿੰਘ ਜੀ।
ਹੈਂ?
ਚੰਨ ਸਿੰਘ ਜੀ।
ਚੰਨ ਸਿੰਘ, ਕੀ ਕਹਿਣਾ ਚਾਹੋਗੇ ਕਿ ਇਹਨਾਂ ਜਿੰਨੇ ਲੋਕ ਤੁਸੀਂ ਸਾਰੇ ਖੜੇ ਹੋ, ਤੁਹਾਡਾ ਕੰਮ ਨਹੀਂ ਹੋ ਰਿਹਾ?
ਸਰ ਜੀ, ਸਾਨੂੰ ਤਾਂ 15 ਦਿਨ ਹੋ ਗਏ ਧੱਕੇ ਖਾਂਦੇ ਨੂੰ ਜੀ। ਕਦੇ ਪਹਿਲਾਂ ਉਹ ਲਾਭਪਾਤਰੀ ਦੇ ਪਹਿਲਾਂ 5 ਦਿਨ ਲੱਗ ਗਏ, 6 ਦਿਨ ਹੈ। ਉਹ ਮਸੇ ਹੋਈ। ਪਹਿਲਾਂ ਕਦੇ ਆਵੀਦੇ 4 ਵਜੇ ਆਵੀਦੇ ਸੀ, ਕਦੇ ਵਾਰੀ ਆਂਦੀ, ਕਦੇ ਨਹੀਂ ਆਂਦੀ ਵਾਰੀ ਆਂਦੀ। 1 ਵਜੇ ਸਾਈਡ ਬੰਦ ਕਰ ਦਿੰਦੇ ਸੀ। ਫਿਰ ਉਦੋਂ ਜਿਵੇਂ ਭਰਾਇਆ ਉਹਦੇ 10 ਦਿਨ ਉਹਦੇ ਲੱਗ ਗਏ।
ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਨਾ ਜੀ ਸਰ ਜੀ ਵੀ ਮੰਨ ਲਓ ਕੰਮ ਜਲਦੀ ਹੋਵੇ ਤੇ ਕੰਮ ਜਲਦੀ ਕੀਤਾ ਜਾਏ ਸਾਡਾ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਮੈਂ ਕਾਠਗੜ੍ਹ ਤੋਂ ਆਇਆ ਜੀ, ਰੋਜ਼ ਸਾਈਕਲ ਤੇ ਆਣਾ ਜੀ ਮੈਂ ਜੀ। ਤੇ ਦੁਖੀ ਹੋਇਆ ਮੈਂ ਜੀ।
ਸੋ ਤੁਸੀਂ ਕੁਛ ਕਹਿਣਾ ਚਾਹੋਗੇ ਜੀ?
ਸਰ ਜੀ, ਮੇਰਾ ਕੰਮ ਅੱਜ ਤੋਂ 15 ਦਿਨ ਹੋ ਗਿਆ, ਰਾਤ ਨੂੰ 1-1:30 ਵਜੇ ਆਣਾ ਡੇਲੀ ਦਾ। 15 ਦਿਨ ਦਾ ਇਹ ਕੰਮ ਨਹੀਂ ਮੇਰਾ ਹੋਇਆ ਸਰ ਜੀ। ਤੇ ਮੈਡਮ ਜਦੋਂ ਕੋਈ 12 ਵਜੇ ਸਾਈਟ ਬੰਦ ਹੋ ਗਈ ਜੀ। ਸਰਕਾਰ ਤੋਂ ਅਸੀਂ ਇਹ ਮੰਗ ਕਰ ਸਾਡਾ ਜਲਦੀ ਜਲਦੀ ਕੰਮ ਕਰਵਾਇਆ ਜਾਵੇ।
ਹਾਂਜੀ ਸਰ ਜੀ, ਕੀ ਨਾਮ ਆ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੌਰਵ ਕਪੂਰ, ਕਿਰਤ ਇੰਸਪੈਕਟਰ ਜਲਾਲਾਬਾਦ ਤੋਂ।
ਇੰਸਪੈਕਟਰ ਸਾਹਿਬ ਜੀ, ਸਾਨੂੰ ਪਤਾ ਲੱਗਿਆ, ਅਸੀਂ ਬਾਹਰ ਜਾ ਰਹੇ ਸੀ, ਸਾਨੂੰ ਪਤਾ ਲੱਗਿਆ ਵੀ ਇੱਥੇ ਜਿਹੜੇ ਬਹੁਤ ਦੂ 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 ਹੋ ਰਹੀ ਹੈ, ਹਾਹਾਕਾਰ ਮੱਚ ਰਹੀ ਹੈ ਲੋਕਾਂ ਦੀ, ਲੋਕਾਂ ਦੇ ਕੰਮ ਨਹੀਂ ਹੋ ਰਹੇਗੇ, ਲੋਕ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਸਾਡੀਆਂ ਕਾਪੀਆਂ ਨਹੀਂ ਸਹੀ ਕਰਦੇਗੇ, ਤੇ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਦੇਖੋ, ਸਾਡੇ ਲੇਬਰ ਡਿਪਾਰਟਮੈਂਟ ਦੇ ਵਿੱਚ BOCW portal ਦੇ ਤਹਿਤ ਉਸਾਰੀ ਕਿਰਤੀ ਲਾਭਪਾਤਰੀਆਂ ਨੂੰ ਇੱਕ ਸਹੂਲਤ ਦਿੱਤੀ ਜਾਂਦੀ ਹੈ, ਜਿਹਦੇ ਤਹਿਤ ਉਹਨਾਂ ਜੋ ਵੀ ਬਣਦੇ ਲਾਭਪਾਤਰੀ ਹੁੰਦੇ ਆ, ਉਹਨਾਂ ਨੂੰ ਸਕੀਮਾਂ ਦੇ ਲਾਭ ਦਿੱਤੇ ਜਾਂਦੇ ਹਨ ਤੇ ਇਹ ਸਾਡੇ ਦਫ਼ਤਰ ਆ ਕੇ ਆਪਣੇ ਲਾਭ ਲੈਣ ਲਈ ਆਉਂਦੇ ਹਨ। ਸਾਡਾ ਮਕਸਦ ਇਹੀ ਹੁੰਦਾ ਵੀ ਇਹਨਾਂ ਨੂੰ ਬਣਦਾ ਲਾਭ ਸਹੀ ਸਮੇਂ ਤੇ ਦਿੱਤਾ ਜਾਵੇ।
ਤੇ ਇਹ ਸਾਰਾ ਤਾਂ ਕੁੜੀਆਂ ਵਾਲਾ ਸਕੂਲ ਹੈ ਜਿਹੜਾ ਬਿਲਕੁਲ ਤਹਿਸੀਲ ਦੇ ਨਾਲ ਆ, ਤੇ ਦਫ਼ਤਰ ਤਾਂ ਹੈ ਹੀ ਨਹੀਂ ਤੁਹਾਡਾ ਇਹ?
ਜੀ, ਸਾਡਾ ਦਫ਼ਤਰ ਤਹਿਸੀਲ ਜਲਾਲਾਬਾਦ ਵਿਖੇ ਪਹਿਲਾਂ ਹੈਗਾ ਸੀ। ਐਸਡੀਐਮ ਸਾਹਿਬ, ਮਾਨਯੋਗ ਐਸਡੀਐਮ ਸਾਹਿਬ ਦੇ ਹੁਕਮਾਂ ਅਨੁਸਾਰ ਉਹ ਦਫ਼ਤਰ ਉੱਥੋਂ ਸ਼ਿਫਟ ਕਰਕੇ ਇੱਥੇ ਸਰਕਾਰੀ ਕਾਲਜ ਕੁੜੀਆਂ ਦੇ ਵਿੱਚ ਕਮਰਾ ਨੰਬਰ 1 ਵਿੱਚ ਕਰ ਦਿੱਤਾ ਗਿਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਵੀ ਸਾਡੀ ਮੰਗ ਇਹੀ ਹੈ ਵੀ ਲਾਭਪਾਤਰੀਆਂ ਨੂੰ ਆਪਦੇ ਕੰਮ ਦਾ ਹੁੰਦਾ ਹੀ ਜੀ, ਸਾਡਾ ਵੀ ਮਕਸਦ ਹੁੰਦਾ ਵੀ ਉਹਨਾਂ ਦਾ ਕੰਮ ਸਹੀ ਸਮੇਂ ਤੇ ਕੀਤਾ ਜਾਵੇ, ਪਰ ਇਹਨਾਂ ਵੱਲੋਂ ਸਾਡੇ ਕੰਮ ਵਾਲੀ ਥਾਂ ਦੇ ਵਿੱਚ ਆ ਕੇ ਅੜਚਨ ਪਾਈ ਜਾਂਦੀ ਹੈ। ਵੱਖ-ਵੱਖ ਤਰ੍ਹਾਂ ਦੇ ਲੋਕ ਅੰਦਰ ਆ ਕੇ ਤੇ ਸਾਡੇ ਵੀਡੀਓ ਬਣਾਉਣ ਲੱਗ ਪੈਂਦੇ ਹੈ।
ਅੱਛਾ, ਹੋਰ ਕੀ ਕੀ ਕਹਿੰਦੇ ਆ ਤੁਹਾਨੂੰ, ਵੀਡੀਓ ਬਣਾਉਂਦੇ ਆ?
ਵੀਡੀਓ ਬਣਾਉਣੀ, ਸਾਡੇ ਫਾਈਲਾਂ ਚੈੱਕ ਕਰਨੀਆਂ, ਸਾਡੇ ਕੰਮ ਦੇ ਵਿੱਚ ਅੜਚਨ ਪਾਈ ਜਾਂਦੀ ਹੈ।
ਜਿਹੜਾ ਮੈਂ ਗੁਜ਼ਾਰਿਸ਼ ਕਰਾਂ ਮੇਰੇ ਸਰੋਤਿਆਂ ਨੂੰ, ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਲਾਲਾਬਾਦ ਜਿਹੜੇ ਲੇਬਰ ਇੰਸਪੈਕਟਰ ਜਿਹੜੇ ਕਾਪੀਆਂ ਆਨਲਾਈਨ ਕਰ ਰਹੇ ਨੇ, ਹੈਂਡਲ ਕਰ ਰਹੇ ਨੇ, ਉਹਨਾਂ ਦੇ ਕੋਲੇ ਆਏ ਆ ਔਰ ਉਹ ਪੂਰੀ ਤਰ੍ਹਾਂ ਜਿਹੜੇ ਆਪਣਾ ਸਾਰਾ ਸੱਚ ਪੱਖ ਦੱਸ ਸਕੇ ਨੇ ਕਿ ਸਾਡੇ ਜਿਹੜੀਆਂ ਸਾਡੀਆਂ ਫਾਈਲਾਂ ਆ ਕੇ ਫਰੋਲਦੇ ਨੇ, ਸਾਡੀਆਂ ਵੀਡੀਓ ਆ ਕੇ ਬਣਾਉਣ ਲੱਗ ਜਾਂਦੇ ਨੇ, ਜਿਹੜਾ ਕਿ ਫਾਈਲਾਂ ਫਰੋਲਣ ਦਾ ਕਿਸੇ ਵੀ ਅਫਸਰ ਦਾ ਫਾਈਲਾਂ ਫਰੋਲਣ ਦਾ ਕਿਸੇ ਵੀ ਆਮ ਵਿਅਕਤੀ ਨੂੰ ਕੋਈ ਅਧਿਕਾਰ ਨਹੀਂਗਾ। ਸੋ ਇਸ ਕਰਕੇ ਪਰੇਸ਼ਾਨ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਪੁਖਤਾ ਸਹੂਲਤ ਦਿੱਤੀ ਜਾਏ ਵੀ ਸਾਡੀ ਜਾਨ ਤੇ ਮਾਲ ਦਾ ਨੁਕਸਾਨ ਹੁੰਦਾ ਹੈ ਤੇ ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਸਾਨੂੰ ਇਹਦਾ ਪੂਰਾ ਜਵਾਬ ਦਿੱਤਾ ਜਾਏ।
ਸੋ ਆਪਣੇ ਕੰਨਾਂ ਨਾਲ ਸੁਣ ਲਿਆ ਜੀ ਤੁਸੀਂ ਜੋ ਇੰਸਪੈਕਟਰ ਸਾਹਿਬ ਦੇ ਬਿਆਨ ਤੁਹਾਡੇ ਰੂਬਰੂ ਕਰੇ ਨੇ। ਤੇ ਸੋ ਸਾਡੇ ਨਾਲ ਮੈਡਮ ਮੋਨਿਕਾ ਜੀ ਨੇ, ਉਹਨਾਂ ਨਾਲ ਵੀ ਕਰਾਉਣਾ ਤੁਹਾਡੀ ਗੱਲਬਾਤ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹਿਣਾ ਮੇਰੇ ਵੀਰ। ਮੈਡਮ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਲੋਕ ਆ ਕੇ ਜਿਹੜੇ ਇੰਸਪੈਕਟਰ ਸਾਹਿਬ ਕਹਿੰਦੇ ਸਾਡੀਆਂ ਫਾਈਲਾਂ ਚੈੱਕ ਕਰਦੇ, ਸਾਡੇ ਕਾਗਜ਼ ਫਰੋਲਦੇ ਆ, ਇੱਥੇ ਕੋਈ ਤੁਹਾਡੇ ਕੋਲੇ ਸਿਕਿਉਰਿਟੀ ਪ੍ਰਬੰਧ ਨਹੀਂਗਾ, ਤੇ ਕੀ ਕਹਿਣਾ ਚਾਹੋਗੇ?
ਸਰ, ਮੈਂ ਪ੍ਰਸ਼ਾਸਨ ਨਾਲ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਆਂਦਾ, ਜੋ ਵੀ ਮਤਲਬ ਵੀਡੀਓ ਬਣਾਉਣ ਲੱਗ ਜਾਂਦਾ ਹੈ, ਸਾਡੇ ਕਾਗਜ਼ ਪੱਤਰ ਨੂੰ ਛੇੜਨ ਲੱਗ ਜਾਂਦਾ ਹੈ। ਸਰ, ਇਹ ਬਹੁਤ ਗਲਤ ਹੈ। ਇਹ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ, ਕਿਸੇ ਵੀ ਆਮ ਪਬਲਿਕ ਨੂੰ ਇਹ ਅਧਿਕਾਰ ਨਹੀਂ ਹੈਗਾ। ਸਰ, ਅਗਰ ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਜਾਨ ਮਾਲ ਦੀ ਹਾਨੀ ਹੁੰਦੀ ਹੈ ਤਾਂ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ।
ਪ੍ਰਸ਼ਾਸਨ ਜ਼ਿੰਮੇਵਾਰ ਜਿਹੜਾ ਮੈਡਮ ਜੀ ਕਹਿ ਰਹੇ ਨੇ ਵੀ ਸਾਡੀ ਕੋਈ ਜਾਨ ਨੂੰ ਕਿਸੇ ਵੱਲੋਂ, ਕਿਸੇ ਵਿਅਕਤੀ ਵੱਲੋਂ ਕੋਈ ਹਮਲਾ ਕੀਤਾ ਜਾਂਦਾ, ਸਾਡਾ ਜਾਨੀ ਨੁਕਸਾਨ ਹੁੰਦਾ, ਕੋਈ ਸੱਟ ਫੇਟ ਲੱਗਦੀ ਹੈ, ਤਾਂ ਇਹਦਾ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਵੇਗਾ। ਨਹੀਂ ਤਾਂ ਇਹਨਾਂ ਦਾ ਕਹਿਣਾ ਸਾਨੂੰ ਕਿਸੇ ਸੇਫ ਜਗ੍ਹਾ ਤੇ ਸਾਨੂੰ ਸਿਕਿਉਰਿਟੀ ਦੇ ਕੇ ਬਿਠਾਇਆ ਜਾਵੇ, ਜਿੱਥੇ ਰੂਲ ਮੁਤਾਬਕ ਜਿਹੜਾ ਅਸੀਂ ਕੰਮ ਕਰ ਸਕੀਏ। ਸੋ ਹੋਰ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ ਸਰ, ਪਹਿਲੇ ਅਸੀਂ ਐਸਡੀਐਮ ਆਫਿਸ ਸੀ, ਇਹਨਾਂ ਨੂੰ ਐਸਡੀਐਮ ਸਰ ਦਾ ਡਰ ਹੁੰਦਾ ਸੀ, ਉਧਰ ਜੱਜ ਸਾਹਿਬ ਸੀ, ਉਹਨਾਂ ਦਾ ਵੀ ਡਰ ਹੁੰਦਾ ਸੀ। ਸਰ, ਇੱਥੇ ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਜਿਹੜਾ ਵੀ ਆਂਦਾ ਵੀਡੀਓ ਬਣਾਉਣ ਲੱਗ ਜਾਂਦਾ ਹੈ, ਧੱਕੇ ਮੁੱਕੀ ਕਰਦਾ ਹੈ, ਉੱਪਰ ਸਿਰ ਤੇ ਚੜ ਜਾਂਦਾ ਹੈ, ਭੱਦੇ ਸ਼ਬਦ ਵੀ ਬੋਲਦੇ ਨੇ, ਬਹੁਤ ਗੰਦੀ ਲੈਂਗੁਏਜ ਯੂਜ਼ ਕਰਦੇ ਨੇ। ਸਰ, ਅਸੀਂ ਬਿਲਕੁਲ ਵੀ ਸੇਫ ਮਹਿਸੂਸ ਨਹੀਂ ਕਰਦੇ।
ਤੁਸੀਂ ਆਪਣੇ ਕੰਨਾਂ ਨਾਲ ਸੁਣ ਲਿਆ ਮੇਰੇ ਵੀਰ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੇ। ਬਾਹਰ ਪਬਲਿਕ ਵੀ ਬਹੁਤ ਖੜੀ ਹੈ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ ਪਬਲਿਕ ਦਾ ਕੀ ਕਹਿਣਾ ਹੈ। ਤੇ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ, ਕੁੜੀਆਂ ਵਾਲੇ ਸਕੂਲ ਦੇ ਇੱਕ ਕਮਰੇ 'ਚ ਜਿਹੜਾ ਇੰਸਪੈਕਟਰ ਸਾਹਿਬ ਨੂੰ ਤੇ ਇੱਕ ਮੈਡਮ ਮੋਨਿਕਾ ਜੀ ਨੂੰ, ਦੋਨਾਂ ਨੂੰ ਬਿਠਾਇਆ ਗਿਆ, ਜਿੱਥੇ ਕੋਈ ਪੱਖੇ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਤੇ ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਕਿ ਸਾਰਾ ਜਿਹੜਾ ਹਾਲ ਹੈ ਦਿਖਾਇਆ ਜਾਵੇ। ਤੁਸੀਂ ਆਪ ਹੀ ਦੇਖ ਲਓ ਕਿਵੇਂ ਇੰਸਪੈਕਟਰ ਸਾਹਿਬ ਸਾਡੇ ਪਸੀਨੋ ਪਸੀਨੇ ਹੋਏ ਖੜੇ ਨੇ ਤੇ ਇਹ ਸਾਡੇ ਮੋਨਿਕਾ ਮੈਡਮ ਜੀ ਜਿਹੜੇ ਗਰਮੀ ਦੇ ਵਿੱਚ ਬੈਠੇ ਹੋਏ ਨੇ। ਗਰਮੀ ਦੇ ਵਿੱਚ ਬੈਠੇ ਹੋਏ ਆ ਤਾਂ ਕਿਸੇ ਨਾਲ ਗੱਲ ਹੀ ਨਹੀਂ ਚੱਜ ਕੇ ਹੁੰਦੀ, ਕੰਮ ਕਰਨਾ ਬੜੀ ਦੂਰ ਦੀ ਗੱਲ ਹੈ। ਇੱਕ ਆਮ ਪਬਲਿਕ ਨਾਲ ਜਿਹੜਾ ਵਿਚਰਨਾ ਬਹੁਤ ਔਖਾ ਹੁੰਦਾ ਅਫਸਰਾਂ ਨੂੰ, ਜਿੱਥੇ ਕਿ ਸਾਨੂੰ ਇੱਕ ਲਾਵਾਰਸਾਂ ਤਰ੍ਹਾਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸੌਂਪਿਆ ਗਿਆ ਇਹਨਾਂ ਨੂੰ, ਇਹਨਾਂ ਅਫਸਰਾਂ ਨੂੰ। ਤੇ ਅਸੀਂ ਵੀ ਪ੍ਰਸ਼ਾਸਨ ਅੱਗੇ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਆਪਣੀ ਦੇਖ ਰੇਖ ਥੱਲੇ ਰੱਖਿਆ ਜਾਵੇ ਕਿ ਲੋਕਾਂ ਦਾ ਕੰਮ ਸਹੀ ਢੰਗ ਨਾਲ ਤੇ ਸਹੀ ਸਮੇਂ ਸਿਰ ਕਰ ਸਕਣ।
DELHI CRIME NATIONAL NEWS, नज़र सब पर।